ਅੱਜ ਗੱਲ ਕਰਨ ਜਾ ਰਹੇ ਹਾਂ ਪੌਲ ਮਕੈਂਜ਼ੀ ਬਾਰੇ, ਜੋ ਕਿ ਕੇਨੀਆ ਦੇ ਮਲਿੰਡੀ ਇਲਾਕੇ ਦੇ ਵਿੱਚ ਇੱਕ ਚਰਚ ਸੀ ਅਤੇ ਇਹ ਉਸ ਚਰਚ ਦੇ ਵਿੱਚ ਪਾਸਟਰ ਸੀ ਅਤੇ ਆਪਣੇ ਗਰੁੱਪ ਦੇ ਨਾਲ ਕੁਝ ਲੋਕਾਂ ਨੂੰ ਸਿੱਖਿਆ ਦਿੰਦਾ ਹੁੰਦਾ ਸੀ ਰੱਬ ਪ੍ਰਤੀ, ਯਾਨੀ ਕਹਿ ਲਓ ਕਿ ਇਸ ਦੇ ਕੁਝ ਫੋਲੋਅਰ ਸਨ। ਤੇ ਹੋਇਆ ਇਦਾਂ ਕਿ ਅਪ੍ਰੈਲ ਮਹੀਨੇ ਦੀ ਸਟਾਰਟਿੰਗ ਦੇ ਵਿੱਚ ਪਤਾ ਚੱਲਿਆ ਕਿ ਇਹ ਪੰਦਰਾਂ ਜਾਣਿਆਂ ਨੂੰ ਇੱਕ ਜੰਗਲ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਕਹਿ ਰਿਹਾ ਵਾ ਕਿ ਜੇਕਰ ਤੁਸੀਂ ਭੁੱਖੇ ਰਹਿ ਰਹਿ ਕੇ ਮਰ ਜਾਓਗੇ ਤਾਂ ਤੁਹਾਨੂੰ ਜੀਸਸ ਯਾਨੀ ਕਿ ਰੱਬ ਦੀ ਪ੍ਰਾਪਤੀ ਦੁਨੀਆ ਦੇ ਖਤਮ ਹੋਣ ਤੋਂ ਪਹਿਲਾਂ ਹੋ ਜਾਊਗੀ ਤੇ ਤੁਸੀਂ ਸਵਰਗ ਦੇ ਵਿੱਚ ਆਪਣਾ ਜੀਵਨ ਚੰਗੀ ਤਰ੍ਹਾਂ ਬਤੀਤ ਕਰ ਸਕਦੇ ਹੋ। ਸੋ ਇੱਕ ਤਰੀਕੇ ਨਾਲ ਇਸਨੇ ਆਪਣੇ ਫੋਲੋਅਰਸ, ਚੇਲੇ ਚਪਾਟਿਆਂ ਦਾ ਬ੍ਰੇਨ ਵਾਸ਼ ਕਰ ਦਿੱਤਾ। ਇੱਕ ਜੰਗਲ ਦੇ ਵਿੱਚ ਜਾ ਕੇ ਉਹਨਾਂ ਪੰਦਰਾਂ ਜਾਣਿਆਂ ਨੇ ਭੁੱਖੇ ਰਹਿਣਾ ਸਟਾਰਟ ਕਰ ਦਿੱਤਾ ਤੇ ਜਦੋਂ ਪੁਲਿਸ ਨੂੰ ਪਤਾ ਚੱਲਿਆ, ਉਹਨਾਂ ਨੂੰ ਸਿਰਫ ਗਿਆਰਾਂ ਬੰਦੇ ਹੀ ਜਿਉਂਦੇ ਮਿਲੇ ਅਤੇ ਉਹਨਾਂ ਦੇ ਵਿੱਚੋਂ ਚਾਰ ਜਾਣਿਆਂ ਦੀ ਡੈਥ ਹੋ ਚੁੱਕੀ ਸੀ। ਪੌਲ ਮਕੈਂਜ਼ੀ ਨੂੰ ਮੌਕੇ ਤੇ ਹੀ ਅਰੈਸਟ ਕਰ ਲਿੱਤਾ ਗਿਆ ਤੇ ਉਸ ਤੋਂ ਬਾਅਦ ਜੋ ਹੋਇਆ ਉਸ ਨੂੰ ਸੁਣ ਕੇ ਤੁਹਾਡਾ ਦਿਲ ਦਹਿਲ ਜਾਏਗਾ। ਅਤੇ ਫਿਰ ਪੁਲਿਸ ਵਾਲਿਆਂ ਨੇ ਉਸ ਜੰਗਲ ਦੇ ਵਿੱਚ ਛਾਣਬੀਨ ਕੀਤੀ ਅਤੇ ਪਤਾ ਚੱਲਿਆ ਕਿ ਉਸ ਜੰਗਲ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਨੱਬੇ ਲਾਸ਼ਾਂ ਸਨ, ਜੋ ਕਿ ਪੌਲ ਮਕੈਂਜ਼ੀ ਦੇ ਚੇਲੇ ਚਪਾਟੇ ਸਨ ਅਤੇ ਉਹ ਭੁੱਖ ਦੇ ਨਾਲ ਮਰੇ ਹੋਏ ਸਨ। ਪੌਲ ਮਕੈਂਜ਼ੀ ਉਹਨਾਂ ਨੂੰ ਉੱਥੇ ਹੀ ਦਫਨਾ ਦਿੰਦਾ ਸੀ ਤੇ ਈਵਨ ਕਿ ਨੱਬੇ ਜਿਹੜੀ ਮੈਂ ਇੱਥੇ ਤੁਹਾਨੂੰ ਗਿਣਤੀ ਦੱਸੀ ਆ, ਤੁਸੀਂ ਕਦੇ ਵੀ ਨਿਊਜ਼ ਚੈਨਲਾਂ ਦੇ ਉੱਪਰ ਇਸ ਚੀਜ਼ ਦਾ ਹਿਸਾਬ ਲਗਾ ਲਿਓ ਕਿ ਕਦੇ ਵੀ ਲਾਸ਼ਾਂ ਦੀ ਐਗਜ਼ੈਕਟ ਗਿਣਤੀ ਨਹੀਂ ਦੱਸੀ ਜਾਂਦੀ। ਨੱਬੇ ਹਜੇ ਤੱਕ ਮਿਲੀਆਂ ਨੇ, ਮੇਬੀ ਸੌ ਮਿਲੀਆਂ ਹੋਣ, ਪਰ ਨੱਬੇ ਇਹਨਾਂ ਨੇ ਪੂਰਾ ਲਿਸਟ ਕੀਤਾ ਹੈ ਤੇ ਈਵਨ ਕਿ ਉਸ ਏਰੀਏ ਦੇ ਡੇਢ ਸੌ ਤੋਂ ਵੱਧ ਲੋਕੀ ਹਜੇ ਵੀ ਮਿਸਿੰਗ ਨੇ, ਗਾਇਬ ਹਨ ਅਤੇ ਉਹਨਾਂ ਲੋਕਾਂ ਦੀ ਮੌਤ ਦਾ ਕਾਰਨ ਵੀ ਪੌਲ ਮਕੈਂਜ਼ੀ ਨੂੰ ਦੱਸਿਆ ਜਾ ਰਿਹਾ। ਤੇ ਜਦੋਂ ਪੌਲ ਮਕੈਂਜ਼ੀ ਯਾਨੀ ਕਿ ਜੋ ਪਾਸਟਰ ਬਣਿਆ ਹੋਇਆ ਸੀ, ਉਸ ਨੂੰ ਜਦੋਂ ਅਰੈਸਟ ਕੀਤਾ ਗਿਆ ਪੁਲਿਸ ਵੱਲੋਂ ਤਾਂ ਉਹ ਖੁਦ ਰੋਟੀ ਪਾਣੀ ਖਾਣ ਤੋਂ ਮਨਾ ਕਰ ਰਿਹਾ ਸੀ ਤੇ ਜੇਕਰ ਉਹ ਵਾਕਈ ਚੇਲੇ ਚਪਾਟਿਆਂ ਦੇ ਨਾਲ ਰਹਿ ਕੇ ਭੁੱਖਾ ਰਹਿ ਰਿਹਾ ਹੁੰਦਾ ਤਾਂ ਹੁਣ ਤੱਕ ਪੌਲ ਮਕੈਂਜ਼ੀ ਪੁਲਿਸ ਥਾਣੇ ਦੇ ਵਿੱਚ ਨਹੀਂ, ਬਲਕਿ ਉਸ ਨੂੰ ਵੀ ਰੱਬ ਦੀ ਪ੍ਰਾਪਤੀ ਹੋ ਜਾਣੀ ਸੀ। ਜੀ ਹਾਂ, ਮੈਂ ਤਾਂ ਹੁਣ ਇਹੀ ਕਹੂੰਗਾ, ਇਹਨਾਂ ਅਕੋਰਡਿੰਗ ਤਾਂ ਰੱਬ ਦੀ ਪ੍ਰਾਪਤੀ ਇਹੀ ਆ ਕਿ ਭੁੱਖੇ ਰਹਿ ਕੇ ਮਰੋ, ਤੁਹਾਨੂੰ ਜੀਸਸ ਮਿਲ ਜਾਊਗਾ। ਪਰ ਇਦਾਂ ਦਾ ਕੁਝ ਵੀ ਨਹੀਂ ਆ। ਕਿਸੇ ਵੀ ਗ੍ਰੰਥ ਦੇ ਵਿੱਚ ਕੋਈ ਵੀ ਗੁਰੂ ਇਹ ਚੀਜ਼ ਨਹੀਂ ਕਹਿੰਦਾ ਕਿ ਤੁਸੀਂ ਭੁੱਖੇ ਰਹਿ ਕੇ ਮਰੋ ਤੇ ਤੁਹਾਨੂੰ ਮੈਂ ਮਿਲ ਜਾਊਂਗਾ। ਉਹਨਾਂ ਨੇ ਹਮੇਸ਼ਾ ਸ਼ੁਰੂ ਤੋਂ ਇਹੀ ਗੱਲ ਕਹੀ ਆ ਕਿ ਤੁਸੀਂ ਕਿਸੇ ਨੂੰ ਭੁੱਖੇ ਨਹੀਂ ਮਰਨ ਦੇਣਾ ਤੇ ਤੁਸੀਂ ਆਪ ਮਰ ਰਹੇ ਹੋ। ਯਾਰ, ਕਿੰਨਾ ਫਰਕ ਆ, ਬਹੁਤ ਜ਼ਿਆਦਾ ਫਰਕ ਆ ਇਸ ਚੀਜ਼ ਦੇ ਵਿੱਚ। ਜਿਹੜਾ ਖੁਦ ਨੂੰ ਨੁਕਸਾਨ ਕਰਨ ਵਾਲੀ ਗੱਲ ਆ ਨਾ, ਇਹ ਸਭ ਤੋਂ ਵੱਡੀ ਇੱਕ ਸ਼ੇਮ ਵਾਲੀ ਗੱਲ ਆ। ਚਾਹੇ ਤੁਸੀਂ ਕਿਸੇ ਬਾਬੇ ਦੇ ਮਗਰ ਲੱਗ ਕੇ ਮਰ ਰਹੇ ਹੋ ਜਾਂ ਤੁਹਾਡੇ ਮਰਨ ਦਾ ਕਾਰਨ ਕੋਈ ਹੋਰ ਹੈ। ਬਾਕੀ ਮੈਂ ਕੋਈ ਪਹਿਲਾ ਨਹੀਂ ਆ ਜਿਹੜਾ ਇਹਨਾਂ ਢੋਂਗੀ ਬਾਬਿਆਂ ਤੋਂ ਰੋਕ ਰਿਹਾ ਵਾਂ। ਬਹੁਤ ਲੋਕੀ ਲੋਕਾਂ ਨੂੰ ਸਮਝਾਉਂਦੇ ਰਹਿ ਗਏ ਇਹ ਚੀਜ਼ ਬਾਰੇ, ਪਰ ਲੋਕੀ ਸਮਝਦੇ ਨਹੀਂ। ਸੋ ਆਪਾਂ ਤਾਂ ਤੁਹਾਨੂੰ ਦੱਸਣਾ ਸੀ ਵੀ ਆਹ ਚੀਜ਼ ਹੋਈ ਆ, ਸੱਚੀ ਕਹਾਣੀ ਸੀ। ਚਾਹੇ ਤੁਸੀਂ ਚੈੱਕ ਕਰ ਲਿਓ ਕਿਸੇ ਵੀ ਆਰਟੀਕਲ ਦੇ ਵਿੱਚ, ਕਿਸੇ ਵੀ ਨਿਊਜ਼ ਚੈਨਲ ਦੇ ਉੱਪਰ। ਬਾਕੀ।